ਸੋ ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ Mentalhealth ਕਿੰਨੀ ਕੁ ਇੰਪੋਰਟੈਂਟ ਆ ਤੇ ਇੱਥੇ ਕਿਉਂ ਨਹੀਂ ਕੋਈ ਉਹਦੇ ਬਾਰੇ ਗੱਲ ਕਰਕੇ ਰਾਜੀ ਤੇ ਉਹਦੇ ਕਨਸੀਕੁਐਂਸਿਸ ਕੀ ਆ ਰਹੇ ਨੇ ਅੱਜ ਦੀ ਡੇਟ 'ਚ। ਹੋ ਸਕਦਾ ਹੈ ਤੁਹਾਨੂੰ ਵੀਡੀਓ ਬੋਰਿੰਗ ਲੱਗੇ, ਪਰ ਇਹ ਬੋਰਿੰਗ ਨਹੀਂ ਹੈਗੀ, ਇਹ ਹਰ ਇੱਕ ਇੰਡੀਵਿਜੂਅਲ ਦੇ ਲਈ ਸੁਣਨੀ ਜ਼ਰੂਰੀ ਆ। I'm not a expert in this field, ਮੈਂ ਫੀਲਡ 'ਚ ਐਕਸਪਰਟ ਨਹੀਂ ਆ, but still I have gone through some phases. ਉਹ ਮੈਂ ਫੇਜ਼ ਦੇਖੇ ਆ ਜਿੱਥੋਂ ਮੈਂ ਇਕੱਲਾ ਬਾਹਰ ਆਇਆ, ਠੀਕ ਆ, ਐਂਡ ਮਾਈਟ ਬੀ ਤੁਹਾਡੇ ਲਈ ਵੀ ਹੈਲਪਫੁਲ ਹੋ ਸਕਦਾ, because ਮੈਨੂੰ ਹਰ ਦਿਨ ਕਿੰਨੇ ਬੱਚਿਆਂ ਦੇ ਮੈਸੇਜ ਆਉਂਦੇ ਆ ਵੀ ਸਾਨੂੰ ਕੰਮ ਨਹੀਂ ਮਿਲਦਾ, ਉਹਦੇ ਕਰਕੇ ਅਸੀਂ ਡਿਪਰੈਸ ਹਾਂ, ਕਿਸੇ ਦਾ ਕੋਈ ਰੀਜ਼ਨ ਆ, ਮਤਲਬ ਲਾਈਫ ਆ ਨਾ ਫੁੱਲ ਆਫ ਚੈਲੰਜਸ ਆ, ਠੀਕ ਆ, ਤੇ ਹਰ ਇੱਕ ਦੀ ਲਾਈਫ 'ਚ ਕੋਈ ਨਾ ਕੋਈ ਪ੍ਰੋਬਲਮ ਆ। ਐਂਡ ਅੱਜ ਦੀ ਡੇਟ ਦੇ ਵਿੱਚ ਆਲਮੋਸਟ ਮਤਲਬ 10 ਦੇ ਵਿੱਚੋਂ 8-9 ਬੰਦੇ ਡਿਪਰੈਸ ਤੁਹਾਨੂੰ ਮਿਲਣਗੇ, ਇੱਕ ਅੱਧਾ ਹੀ ਆ ਜਿਹੜਾ ਖੁਸ਼ ਬੰਦਾ ਮਿਲੂਗਾ। ਐਂਡ I acknowledge that, ਹਨਾ, ਮੈਨੂੰ ਸਮਝ ਆਉਂਦੀ ਆ ਉਹ ਚੀਜ਼। ਸੋ ਗੱਲ ਇਹ ਆ ਵੀ Mentalhealth ਉੱਪਰ ਕੋਈ ਬੋਲ ਕੇ ਕਿਉਂ ਨਹੀਂ ਰਾਜੀ, ਠੀਕ ਆ। ਆਪਾਂ ਜਿਸ ਬੈਕਗਰਾਉਂਡ ਤੋਂ ਆਉਂਦੇ ਹਾਂ, ਆਪਾਂ ਜਿਸ ਕਲਚਰ 'ਚ ਆਉਂਦੇ ਹਾਂ, ਉੱਥੇ ਆਪਾਂ ਸ਼ੁਰੂ ਤੋਂ ਇਹ ਚੀਜ਼ਾਂ ਨੂੰ ਇੰਪੋਰਟੈਂਟ ਕੰਸੀਡਰ ਐਕਚੁਅਲ 'ਚ ਕੀਤਾ ਹੀ ਨਹੀਂ। ਮੇਰੇ ਹਿਸਾਬ ਨਾਲ ਆਪਾਂ ਆਲਵੇਜ਼ ਸਮਝਿਆ ਵੀ ਕੋਈ ਗੱਲ ਨਹੀਂ, ਕਿੱਡੀ ਕੁ ਗੱਲ ਆ, ਹਨਾ, ਇਹ ਚੱਲਦਾ ਰਹਿੰਦਾ। ਆਪਾਂ ਮਤਲਬ ਕਾਈਂਡ ਆਫ ਇਗਨੋਰ ਕਰਦੇ ਰਹੇ ਵੀ ਮਤਲਬ ਕੋਈ ਗੱਲ ਨਹੀਂ, ਜਿੱਦਾਂ ਆਪਾਂ ਸਾਰਿਆਂ ਦੀ ਫੈਮਿਲੀ 'ਚ ਹੁੰਦਾ ਵੀ ਇਹ ਕਿਹੜੀ ਕੋਈ ਗੱਲ ਆ ਵੀ ਹਨਾ, ਤੂੰ ਇੱਦਾਂ ਕਰ ਲਾ, ਉੱਦਾਂ ਕਰ ਲਾ, ਵੀ ਹੋ ਜਾਊਗਾ ਠੀਕ ਆ। But to be very honest, ਜਿਹਨੂੰ ਡਿਪਰੈਸ਼ਨ ਕਹਿੰਦੇ ਆ, depression is not like that ਕਿ ਉਹ ਇੰਨੀ ਆਸਾਨ, ਮਤਲਬ ਇੱਦਾਂ ਦੀ ਉਹ ਚੀਜ਼ ਨਹੀਂ ਵੀ ਜਿਹਨੂੰ ਤੁਸੀਂ ਛੇਤੀ ਓਵਰਕਮ ਕਰ ਲਓਗੇ। ਜੇ ਕਿਸੇ ਬੰਦੇ ਨੂੰ ਐਕਚੁਅਲ 'ਚ ਡਿਪਰੈਸ਼ਨ ਆ ਤੇ ਤੁਹਾਡੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੀ ਆ ਉਹ ਚੀਜ਼, ਕਿਉਂਕਿ ਇੱਕ ਬੰਦੇ ਨੂੰ ਜਦੋਂ ਡਿਪਰੈਸ਼ਨ ਹੁੰਦਾ ਨਾ, ਉਹਨੂੰ ਦਿਖ ਵੀ ਰਿਹਾ ਹੋਵੇ ਵੀ ਮੈਨੂੰ ਆਹ ਕੰਮ ਕਰਨਾ ਚਾਹੀਦਾ ਆ, ਨਹੀਂ ਤਾਂ ਮੇਰਾ ਨੁਕਸਾਨ ਹੋ ਸਕਦਾ। ਮੰਨ ਲਓ ਵੀ ਉਹਦਾ ਪੇਪਰ ਆ, ਠੀਕ ਆ, ਆਉਣ ਵਾਲੇ 4 ਦਿਨਾਂ 'ਚ, ਬਟ ਜੇ ਡਿਪਰੈਸਡ ਆ, ਉਹ ਤੋਂ ਨਹੀਂ ਪੜ੍ਹਿਆ ਜਾ ਰਿਹਾ, ਉਹ ਨਹੀਂ ਪੜ੍ਹੂਗਾ, ਭਾਵੇਂ ਉਹਨੂੰ ਪਤਾ ਉਹਨੇ ਫੇਲ ਹੋ ਜਾਣਾ, ਉਹ ਤੋਂ ਪੜ੍ਹਿਆ ਹੀ ਨਹੀਂ ਜਾਣਾ। ਇੱਦਾਂ ਦੇ ਮੈਂਟਲ ਬੀਇੰਗ 'ਚ ਬੰਦਾ ਇੱਕ ਸਟੇਟ 'ਚ ਪਹੁੰਚ ਜਾਂਦਾ ਆ। ਸੋ ਗੱਲ ਇਹ ਆ ਵੀ ਇਹਦੇ ਬਾਰੇ ਪਹਿਲੀ ਤਾਂ ਗੱਲ ਆ ਵੀ ਗੱਲ ਹੋਣੀ ਚਾਹੀਦੀ ਹੈ, ਸੈਮੀਨਾਰਸ ਹੋਣੇ ਚਾਹੀਦੇ ਆ। ਐਂਡ ਓਵਰਆਲ ਆਪਣੀ ਕਮਿਊਨਿਟੀ 'ਚ ਵੀ ਹੁਣ ਥੋੜ੍ਹੀ ਜਿਹੀ ਅਵੇਅਰਨੈਸ ਆਈ ਆ। ਮੈਂ ਤਾਂ ਵੀਡੀਓ ਬਣਾ ਰਿਹਾ because ਮੈਂ ਚਾਹੁੰਦਾ ਥੋੜ੍ਹੀ ਅਵੇਅਰਨੈਸ ਆਵੇ, ਹੈ ਨਾ, ਪਤਾ ਲੱਗੇ ਲੋਕਾਂ ਨੂੰ ਵੀ ਕਿੰਨਾ ਜ਼ਰੂਰੀ ਟੋਪਿਕ ਆ ਕਿ Mentalhealth ਬਹੁਤ, ਜਿੰਨੀ ਆਪਾਂ ਫਿਜ਼ੀਕਲ Health 'ਤੇ ਤਾਂ ਧਿਆਨ ਸਾਰੇ ਦਿੰਦੇ ਹਾਂ, ਆਪਾਂ ਕਹਿੰਦੇ ਵੀ ਫਿਜ਼ੀਕਲ Health ਹੈਲਦੀ ਹੋਣਾ ਚਾਹੀਦਾ। ਯਾਰ ਜੇ ਬੰਦਾ ਇੱਥੋਂ ਨਹੀਂ ਨਾ ਫਿੱਟ ਹੈਗਾ ਤੇ ਫਿਜ਼ੀਕਲੀ ਫਿੱਟ ਹੋਣ ਦਾ ਵੀ ਉਹਦਾ ਕੋਈ ਫਾਇਦਾ ਨਹੀਂ। ਕਿਉਂਕਿ ਮੈਂ ਤਾਂ ਤੁਹਾਨੂੰ ਸਿੰਪਟਮਸ ਦੱਸ ਦਿੰਦਾ। ਮੰਨ ਲਓ ਤੁਸੀਂ 10 ਜਣਿਆਂ ਦੇ ਵਿੱਚ ਬੈਠੇ ਹੋ, ਬਟ ਸਟਿਲ ਤੁਹਾਨੂੰ ਐਂ ਲੱਗ ਰਿਹਾ ਵੀ ਤੁਸੀਂ ਇਕੱਲੇ ਹੋ, ਤੁਸੀਂ ਲੋਨਲੀ ਫੀਲ ਕਰ ਰਹੇ ਹੋ, ਤੁਹਾਨੂੰ ਦਿਸ ਰਿਹਾ ਵੀ ਕੋਈ ਚੀਜ਼ ਤੁਹਾਨੂੰ ਕਰਨੀ ਚਾਹੀਦੀ ਹੈ ਬਟ ਤੁਸੀਂ ਕਰ ਨਹੀਂ ਰਹੇ, ਠੀਕ ਆ, ਤੁਹਾਨੂੰ ਪਤਾ ਤੁਹਾਡਾ ਨੁਕਸਾਨ ਹੋਊ ਜੇ ਤੁਸੀਂ ਨਹੀਂ ਕਰੋਗੇ, ਬਟ ਸਟਿਲ ਨਹੀਂ ਤੁਸੀਂ ਕਰ ਰਹੇ। ਸਾਰਾ ਦਿਨ ਕੁਛ ਕਰਨ ਦਾ ਮਨ ਨਹੀਂ ਕਰਨਾ, ਠੀਕ ਆ, ਐਂਗਜ਼ਾਇਟੀ ਹੁੰਦੀ ਰਹਿਣੀ, ਸੋਚੀ ਜਾਣਾ ਸਾਰਾ ਦਿਨ। ਸੋ ਇਹਦੇ ਥੋੜ੍ਹੇ ਸਿੰਪਟਮਸ ਆ। ਜਲਦੀ ਮੂਡ ਸਵਿੰਗਸ ਬਹੁਤ ਜ਼ਿਆਦਾ ਹੋਣੇ, ਇਹ ਵੀ ਕੁਛ ਨਾ ਕੁਛ ਇਹਦੇ ਸਿੰਪਟਮਸ ਆ ਕਿ ਵਿੱਚੇ ਖੁਸ਼ ਹੋ ਜਾਣਾ, ਫਿਰ ਉਦਾਸ ਹੋ ਜਾਣਾ, ਅਪ ਡਾਊਨਸ ਹੈ, ਮੂਡ ਸਵਿੰਗਸ ਚੱਲਦੇ ਰਹਿਣੇ। ਸੋ ਗੱਲ ਇਹ ਆ ਵੀ ਇਹਨੂੰ ਪਹਿਲਾਂ ਤਾਂ ਗੱਲ ਕੰਸੀਡਰ ਕਰਨਾ ਚਾਹੀਦਾ, ਐਕਸੈਪਟ ਕਰਨਾ ਚਾਹੀਦਾ ਜਿਹੜੇ ਵੀ ਬੰਦੇ ਨੂੰ, ਖਾਸ ਕਰਕੇ ਇੱਥੇ ਬਾਹਰ Canada ਦੇ ਵਿੱਚ ਤਾਂ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਆ। Because India ਦੇ ਵਿੱਚ ਸਟਿਲ ਕੀ ਆ ਵੀ ਉੱਥੇ ਆਪਾਂ ਵੱਡੀਆਂ ਫੈਮਲੀਜ਼ ਹੁੰਦੀਆਂ, ਆਪਾਂ ਮੰਮੀ ਪਾਪਾ ਆਪਣੇ ਕੋਲ ਹੁੰਦੇ, ਆਪਣੇ ਭਰਾ ਭੈਣ, ਕੋਈ ਨਾ ਕੋਈ ਯਾਰ ਦੋਸਤ ਹੁੰਦਾ ਆ, ਸਟਿਲ ਬੰਦਾ ਓਵਰਕਮ ਕਰਨ 'ਚ ਥੋੜ੍ਹਾ ਈਜ਼ੀ ਹੋ ਜਾਂਦਾ ਉਹਨੂੰ। But when it comes to like ਜਦੋਂ ਆਪਾਂ ਗੱਲ ਕਰਦੇ ਹਾਂ ਇੱਥੇ, because ਤੁਹਾਨੂੰ ਪਤਾ ਵੀ ਸਾਰਿਆਂ ਦੀ ਲਾਈਫ ਕਿੱਦਾਂ ਆ। ਪਹਿਲੀ ਤਾਂ ਗੱਲ ਕੋਈ ਐਕਨੋਲਜ ਕਰਕੇ ਰਾਜੀ ਨਹੀਂ ਹੈਗਾ ਵੀ ਕਿਸੇ ਨੂੰ ਮੰਨਣਾ ਹੀ ਨਹੀਂ ਹੈਗਾ ਵੀ ਮੈਨੂੰ ਹੈਗੀ ਆ ਪ੍ਰੋਬਲਮ। ਜੇ ਉਹ ਮੰਨਦਾ ਆ ਤਾਂ ਅਗਲਾ ਬੰਦਾ ਸੀਰੀਅਸ ਨਹੀਂ ਲੈਂਦਾ। ਸਭ ਤੋਂ ਵੱਡਾ ਆਪਣਾ ਡਰਾਬੈਕ ਇਹ ਆ ਵੀ ਸਾਹਮਣੇ ਵਾਲਾ ਬੰਦਾ ਕਹਿੰਦਾ ਉਹ ਕੋਈ ਨਹੀਂ, ਹੋ ਜਾਊਗਾ ਸੈੱਟ, ਕਿੱਡੀ ਕੁ ਗੱਲ ਆ, ਉਹ ਟੈਨਸ਼ਨ ਨਹੀਂ ਲਈਦਾ। ਤਾਂ ਆਪਾਂ ਕਦੀ ਕੰਸੀਡਰ ਹੀ ਨਹੀਂ ਕਰਿਆ ਕਿ ਆਪਾਂ ਕਿਸੇ ਐਕਸਪਰਟ ਨਾਲ ਗੱਲ ਕਰੀਏ ਹੈਗਾ ਵੀ ਜਿਹਦੇ ਨਾਲ ਆਪਣਾ ਥੋੜ੍ਹਾ ਹੈਲਪਫੁਲ ਹੋ ਸਕੇ। ਆਪਾਂ ਕਦੀ ਇੰਨਾ ਇੰਪੋਰਟੈਂਟ ਸਮਝਿਆ ਹੀ ਨਹੀਂ। ਹੁਣ ਕੀ ਹੁੰਦਾ ਵੀ ਜਦੋਂ ਇੱਕ ਬੰਦਾ ਇੰਨੇ ਮਤਲਬ ਹਾਈ ਲੈਵਲ 'ਤੇ ਡਿਪਰੈਸ਼ਨ 'ਚ ਚੱਲ ਜਾਂਦਾ ਆ, ਹੈ ਨਾ, ਜਿੱਥੋਂ ਉਹਨੂੰ ਕੁਛ ਨਹੀਂ ਸਮਝ ਆਉਂਦਾ, ਅਤੇ ਜੇ ਆਪਣੇ ਆਲੇ ਦੁਆਲੇ ਵਾਲਿਆਂ ਨੂੰ ਦੱਸਦਾ ਵੀ ਹੈ ਵੀ ਯਾਰ ਮੈਨੂੰ ਆਹ ਦਿੱਕਤ ਆ, ਮੇਰਾ ਮਨ ਨਹੀਂ ਲੱਗਦਾ, ਖਾਣ ਨੂੰ ਮਨ ਨਹੀਂ ਕਰਦਾ, ਕਿਤੇ ਜਾਣ ਨੂੰ ਮਨ ਨਹੀਂ ਕਰਦਾ, ਮੂਡ ਸਵਿੰਗਸ ਹੁੰਦੇ ਆ, ਕੋਈ ਸਮਝ ਨਹੀਂ ਆਉਂਦੀ, ਐਂਗਜ਼ਾਇਟੀ ਹੁੰਦੀ ਆ, ਅਤੇ ਉਹਦੇ ਸਾਹਮਣੇ ਵਾਲੇ ਵੀ ਉਹਨੂੰ ਸਮਝਦੇ ਨਹੀਂ ਹੈਗੇ। ਅਤੇ ਜਦੋਂ ਸਾਹਮਣੇ ਵਾਲੇ ਵੀ ਨਹੀਂ ਉਹਨੂੰ ਸਮਝਦੇ ਤਾਂ ਉਹ ਨਾ ਯੂਜ਼ਲੈਸ ਫੀਲ ਕਰਦਾ ਉਸ ਪੁਆਇੰਟ 'ਤੇ ਆ ਕੇ ਵੀ ਯਾਰ ਕਿ ਮੈਂ ਮਤਲਬ ਕੀ ਕਰ ਰਿਹਾ, ਮਤਲਬ ਕਿ ਉਹ ਫਿਰ ਓਵਰ ਮਤਲਬ ਇੱਕ ਡਾਊਟ 'ਚ ਚੱਲ ਜਾਂਦਾ ਆ, ਠੀਕ ਆ, ਸੈਲਫ ਡਾਊਟ ਜਿਹਨੂੰ ਕਹਿੰਦੇ ਆ, ਉਹ ਹੋਰ ਡਿਪਰੈਸ ਹੋ ਜਾਂਦਾ ਬੰਦਾ। ਸੋ ਮੇਰਾ ਕਹਿਣ ਦਾ ਭਾਵ ਆ ਵੀ ਜੇਕਰ ਤੁਹਾਡੇ ਆਸੇ-ਪਾਸੇ ਕੋਈ ਇਹੋ ਜਿਹਾ ਬੰਦਾ ਜਿਹੜਾ ਤੁਹਾਡੇ ਨਾਲ ਇੱਦਾਂ ਇਹ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦਾ ਕਿ ਮੇਰੇ ਨਾਲ ਆਹ ਸਿੰਪਟਮਸ ਆ, ਹੈ ਨਾ, ਉਹਨੂੰ ਕੰਸੀਡਰ ਕਰੋ, ਉਹਨੂੰ ਕਹੋ ਵੀ ਆਪਾਂ ਕਿਸੇ ਐਕਸਪਰਟ ਨਾਲ ਗੱਲ ਕਰਦੇ ਹਾਂ ਜਿਹੜਾ ਇਸ ਫੀਲਡ ਦੇ ਵਿੱਚ ਐਕਸਪਰਟ ਹੋਵੇ, ਸਾਈਕੈਟਰਿਸਟ I think ਉਹਨੂੰ ਕਹਿੰਦੇ ਆ, ਅਤੇ ਉਹਨਾਂ ਨਾਲ ਗੱਲ ਕਰੋ, ਸਮਝੋ ਵੀ ਕੀ ਪ੍ਰੋਬਲਮ ਆ ਤੁਹਾਨੂੰ, ਕਿਉਂ ਤੁਹਾਡੇ ਨਾਲ ਇੱਦਾਂ ਹੋ ਰਿਹਾ ਆ। ਅਤੇ ਕਿਉਂਕਿ ਐਂਡ 'ਤੇ ਦੇਖੋ ਨਾ, ਉਹ ਚੀਜ਼ ਕਰਕੇ ਕੱਲ੍ਹ ਨੂੰ ਕੋਈ ਬੰਦਾ ਆਪਣੀ ਜਾਨ ਲੈ ਲਵੇ ਤਾਂ ਤੁਸੀਂ ਕਦੇ ਵੀ ਸਾਰੀ ਉਮਰ ਤੁਸੀਂ ਇਹੀ ਸੋਚਦੇ ਰਹੋਗੇ ਕਾਸ਼ ਅਸੀਂ ਸੁਣ ਲਈ ਹੁੰਦੀ ਉਹਦੀ ਗੱਲ। ਐਂਡ ਇਹ ਚੀਜ਼ਾਂ ਹੁੰਦੀਆਂ ਆ, ਆਪਾਂ ਨਹੀਂ ਸਮਝਦੇ। ਆਏ ਦਿਨ ਤਾਂ ਮਤਲਬ ਕਿ ਤੁਸੀਂ ਦੇਖੋਗੇ ਇੰਟਰਨੈਟ ਦੇ ਉੱਪਰ ਚਾਹੇ ਦੇਖ ਲਓ, ਚਾਹੇ ਪੂਰੇ ਵਰਲਡ ਲੈਵਲ 'ਤੇ ਤੁਸੀਂ ਦੇਖ ਲਓ ਵੀ ਕਿੰਨੇ ਬੰਦੇ ਸੁਸਾਈਡ ਕਰ ਰਹੇ ਆ, ਠੀਕ ਹੈ, ਕਿੰਨੇ ਬੰਦੇ ਡਿਪਰੈਸ਼ਨ 'ਚ ਜਾਂਦੇ ਆ। ਉਹਦਾ ਸਭ ਤੋਂ ਵੱਡਾ ਰੀਜ਼ਨ ਇਹ ਵੀ ਹੈਗਾ ਆ ਲੋਨਲੀਨੈਸ, ਇਕੱਲੇ ਰਹਿਣਾ। ਹੁਣ ਮੈਂ ਅਕਸਰ ਹੀ ਬੱਚਿਆਂ ਨੂੰ ਕਹਿੰਦਾ ਹੁੰਦਾ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਯਾਰ ਘਰੇ ਨਾ ਬੈਠਿਆ ਕਰੋ, ਵਿਹਲੇ ਹੁੰਦੇ ਹੋ, ਬਾਹਰ ਚੱਲ ਜਿਆ ਕਰੋ, ਗੁਰੂ ਘਰੇ ਚੱਲ ਜਿਆ ਕਰੋ ਹੈਗਾ, ਕਿਤੇ ਨਾ ਕਿਤੇ ਚੱਲ ਜਿਆ ਕਰੋ, ਥੋੜ੍ਹਾ ਜਿਹਾ ਆਪਣੇ ਆਪ ਨੂੰ ਬਿਜ਼ੀ ਰੱਖਿਆ ਕਰੋ। ਕਿਉਂਕਿ ਜੇ ਤੁਸੀਂ ਡਿਪਰੈਸ਼ਨ ਦੇ ਵਿੱਚ ਨਹੀਂ ਵੀ ਆਉਣਾ ਤਾਂ ਜੇ ਤੁਸੀਂ ਵਿਹਲੇ ਰਹੋਗੇ, ਮਤਲਬ ਘਰੇ ਇਕੱਲੇ ਰਹੋਗੇ ਤਾਂ ਵਿਹਲੇ ਰਹੋਗੇ, ਤੁਸੀਂ ਆਟੋਮੈਟਿਕਲੀ ਚੱਲ ਜਾਵੋਗੇ। ਇੱਥੇ ਇੱਦਾਂ ਦਾ ਹਿਸਾਬ ਕਿਤਾਬ ਆ। ਇਹ ਜਿਹੜਾ ਵਿਹਲੇ ਰਹਿਣ ਵਾਲੀ ਚੀਜ਼ ਆ ਨਾ, ਇਹ ਸਭ ਤੋਂ ਵੱਡੀ ਬਿਮਾਰੀ ਆ ਜਿਹੜੀ ਬੰਦੇ ਨੂੰ ਡਿਪਰੈਸ਼ਨ ਤੱਕ ਖੜਦੀ ਹੈ ਅਤੇ ਅੱਗੋਂ ਉਹ ਤੋਂ ਪ੍ਰੋਬਲਮ ਸ਼ੁਰੂ ਹੁੰਦੀਆਂ, ਕਿਉਂਕਿ ਵਿਹਲਾ ਮਨ ਸ਼ੈਤਾਨ ਦਾ ਘਰ, ਪੁੱਠੇ ਸਿੱਧੇ ਥੋਟਸ ਹੁੰਦੇ ਆ, ਤੁਸੀਂ ਪੁੱਠਾ ਸਿੱਧਾ ਥੋਟ ਸੋਚਦੇ ਹੋ ਅਤੇ ਫਿਰ ਉੱਥੇ ਹੀ ਸਾਰਾ ਤੁਹਾਡਾ ਕੰਮ ਖਰਾਬ ਹੁੰਦਾ ਆ। ਐਂਡ ਇਨ ਕੇਸ ਜੇ ਕੋਈ ਤੁਹਾਡੇ ਆਲੇ ਦੁਆਲੇ ਨਹੀਂ ਸਮਝ ਰਿਹਾ ਤੁਹਾਨੂੰ, I would say ਕੋਈ ਆਪਣੇ ਆਸੇ ਪਾਸੇ ਐਕਸਪਰਟ ਦੇਖੋ ਇਸ ਫੀਲਡ ਦਾ, ਉਹਦੇ ਨਾਲ ਗੱਲ ਕਰੋ, ਠੀਕ ਹੈ। ਕਿਸੇ ਨਾਲ ਨਹੀਂ ਗੱਲ ਕਰਨੀ, ਮੇਰੀ ਆਈਡੀ MalliX47 ਆ, you can share with me, ਮੈਂ ਕਿਸੇ ਨਾਲ ਸ਼ੇਅਰ ਨਹੀਂ ਕਰਾਂਗਾ। I would try to help out you, because ਮੈਨੂੰ ਪਤਾ ਵੀ ਇੱਥੇ ਕਿੰਨੇ ਸਟੂਡੈਂਟ ਡਿਪਰੈਸ ਨੇ ਇਸ ਵੇਲੇ, ਉਹਨਾਂ ਕੋਲ ਕੰਮ ਹੈ ਨਹੀਂ। ਸਭ ਤੋਂ ਵੱਡਾ ਅੱਜ ਦੀ ਡੇਟ ਦੇ ਵਿੱਚ ਜੇਕਰ ਸਟੂਡੈਂਟਸ ਜਿਹੜੇ ਡਿਪਰੈਸਡ ਆ ਨਾ, ਤਾਂ ਮੈਨੂੰ ਪਤਾ ਉਹਨਾਂ ਦਾ ਕੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਵੀ ਸਾਡੇ ਕੋਲ ਕੰਮ ਹੈ ਨਹੀਂ, ਅਸੀਂ ਪਿੱਛੋਂ ਪੈਸੇ ਨਹੀਂ ਮੰਗਾ ਸਕਦੇ, ਪਲੱਸ ਸਟੱਡੀ ਦਾ ਪ੍ਰੈਸ਼ਰ ਉਹਨਾਂ 'ਤੇ ਅਲੱਗ ਰਹਿੰਦਾ ਆ, ਠੀਕ ਆ। ਅਤੇ ਸੋ ਇਹ ਚੀਜ਼ਾਂ ਹੁੰਦੀਆਂ ਐਂਡ ਇੱਕ ਪੀਅਰ ਪ੍ਰੈਸ਼ਰ ਵੀ ਹੁੰਦਾ ਆ ਵੀ ਜਿਹੜੀ ਇਹ ਉਮਰ ਦੇ ਵਿੱਚ ਨੇ ਇਸ ਵੇਲੇ, ਉਹਨਾਂ ਨੂੰ ਇੱਕ ਪ੍ਰੈਸ਼ਰ ਵੀ ਰਹਿੰਦਾ ਵੀ ਯਾਰ ਅਸੀਂ ਵੀ ਲਾਈਫ ਦੇ ਵਿੱਚ ਕੁਝ ਕਰੀਏ, ਕਿਉਂਕਿ 20s 21s ਦੇ ਵਿੱਚ ਬੰਦਾ ਸੋਚਣ ਲੱਗ ਜਾਂਦਾ ਵੀ ਯਾਰ ਅਸੀਂ ਲਾਈਫ ਨੂੰ ਫਿਗਰ ਆਊਟ ਕਰਨਾ। ਗੱਲ ਉਹ ਵੱਖਰੀ ਹੈ ਕਿ ਇਹ ਮਤਲਬ ਆਪਾਂ ਕੁਝ ਜ਼ਿਆਦਾ ਕਾਹਲੀ ਕਰਦੇ ਹਾਂ, ਇਹ ਏਜ ਨਹੀਂ ਹੈਗੀ ਸਭ ਕੁਝ ਫਿਗਰ ਆਊਟ ਕਰਨ ਵਾਲੀ, ਹੌਲੀ ਹੌਲੀ ਫਿਗਰ ਆਊਟ ਹੁੰਦਾ ਆ। ਬਟ the thing is ਕਿ ਜਿਹੜੀ ਇਹ ਬਿਮਾਰੀ ਆ, ਠੀਕ ਆ, ਡਿਪਰੈਸ਼ਨ ਵਾਲੀ, ਇਹਦਾ ਹੱਲ ਕੱਢਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਹਾਡੀ ਜ਼ਿੰਦਗੀ ਦੇ ਕਿੰਨੇ ਸਾਲ ਖਾ ਜਾਊਗਾ ਅਤੇ ਪਤਾ ਨਹੀਂ ਚੱਲਣਾ ਕਦੋਂ ਤੁਹਾਨੂੰ ਵੀ ਇਹ ਖਾ ਜਾਵੇ। ਫਿਰ ਗੱਲ ਉਹੀ ਮੈਂ ਕਰਦਾ ਵੀ ਮੈਂ ਐਕਸਪਰਟ ਨਹੀਂ ਹੈਗਾ ਇਸ ਫੀਲਡ ਦਾ ਅਤੇ ਹੋ ਸਕਦਾ ਕਿ ਮੈਂ ਜੇ ਕੋਈ ਤੁਹਾਨੂੰ ਗਲਤ ਦੱਸਿਆ ਹੋਵੇ ਤਾਂ ਮੈਨੂੰ ਉਸ ਦੇ ਲਈ ਮਾਫ ਕਰੋ, ਬਟ ਅਕੋਰਡਿੰਗ ਟੂ ਮੀ ਇਸ ਚੀਜ਼ ਨੂੰ ਐਕਨੋਲੇਜ ਕਰਨਾ ਜ਼ਰੂਰੀ ਸੀਗਾ ਐਂਡ ਮੈਂ ਇਸ ਚੀਜ਼ ਨੂੰ ਐਕਨੋਲੇਜ ਕਰਦਾ ਕਿਉਂਕਿ ਲਾਈਫ ਦੇ ਵਿੱਚ ਕੁਝ ਇਹੋ ਜਿਹੇ ਫੇਜ਼ ਰਹੇ ਜਿੱਥੇ ਮੈਂ ਇਹਨਾਂ ਚੀਜ਼ਾਂ ਦਾ ਸਾਹਮਣਾ ਕੀਤਾ ਆ and to be very honest ਮੈਂ ਬਰੇਵਲੀ ਇਸ ਚੀਜ਼ ਨੂੰ ਐਕਸੈਪਟ ਕਰਦਾ ਕਿ ਮੈਂ ਇਹ ਚੀਜ਼ਾਂ ਦਾ ਸਾਹਮਣਾ ਕੀਤਾ ਅਤੇ ਮੈਂ ਇਹਨਾਂ ਤੋਂ ਬਾਹਰ ਵੀ ਆਇਆ, ਠੀਕ ਆ। ਅਤੇ ਅੱਜ ਮੈਨੂੰ ਪਤਾ ਵੀ ਇਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰਨਾ, ਕਿਵੇਂ ਬਾਹਰ ਆਉਣਾ, ਇਹ ਲਾਈਫ ਦੇ ਐਕਸਪੀਰੀਅੰਸ ਤੁਹਾਨੂੰ ਸਿਖਾ ਦਿੰਦੇ ਆ, ਠੀਕ ਆ। ਸੋ ਇਹ ਚੀਜ਼ ਵਰਸਟ ਨਾ ਹੋਵੇ ਤਾਂ ਕਰਕੇ ਕਹਿ ਰਿਹਾ ਕਿਸੇ ਦੀ ਹੈਲਪ ਲੈ ਲਓ ਹੈਗਾ। ਪਹਿਲੀ ਤਾਂ ਗੱਲ, ਆਪਣਾ ਕੋਈ ਇਹੋ ਜਿਹਾ ਯਾਰ ਦੋਸਤ ਇਹੋ ਜਿਹਾ ਤੁਹਾਡੀ ਲਾਈਫ 'ਚ ਹੁੰਦਾ ਹੀ ਹੁੰਦਾ ਜਿਹੜੀ ਤੁਹਾਡੀ ਗੱਲ ਸੁਣੇ ਸਮਝੇ, ਇੱਕ ਅੱਧਾ ਹੁੰਦਾ ਹੀ ਹੈ। ਯਾਰ ਦੋਸਤ ਨਹੀਂ ਹੋਊਗਾ, ਤੁਹਾਡੇ ਮਦਰ ਫਾਦਰ 'ਚੋਂ ਕੋਈ ਇਹੋ ਜਿਹਾ ਇੱਕ ਬੰਦਾ ਹੋਊਗਾ, ਨਹੀਂ ਤਾਂ ਭੈਣ ਭਰਾ ਹੋਊਗਾ, ਕੋਈ ਇੱਕ ਬੰਦਾ ਜਿਹੜਾ ਤੁਹਾਨੂੰ ਸਮਝਦਾ ਹੋਵੇ, ਜਿਹੜੀਆਂ ਤੁਹਾਡੀਆਂ ਗੱਲਾਂ ਸੁਣਦਾ ਹੋਵੇ ਢੰਗ ਨਾਲ, ਉਹਦੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੋ। ਆਪਣੇ ਅੰਦਰ ਨਾ ਰੱਖੋ ਕੁਛ ਵੀ, ਕਿਉਂਕਿ ਜੇ ਤੁਸੀਂ ਆਪਣੇ ਅੰਦਰ ਰੱਖੋਗੇ ਨਾ, ਉਹ ਚੀਜ਼ ਭਰਦੀ ਪਰ ਤੁਸੀਂ ਓਵਰ ਥਿੰਕ ਕਰ ਕਰਕੇ ਆਪਣਾ ਦਿਮਾਗ ਖਰਾਬ ਕਰ ਲੈਣਾ। ਇਹ ਚੀਜ਼ਾਂ ਇੱਥੋਂ ਹੀ ਸ਼ੁਰੂ ਹੁੰਦੀਆਂ, ਇਕੱਲੇ ਰਹਿਣਾ, ਓਵਰ ਥਿੰਕ ਕਰਨੀ, ਸਾਰਾ ਸਾਰਾ ਦਿਨ ਸੋਚਣਾ ਵੀ ਯਾਰ ਅਗਲੇ ਬੰਦੇ ਦਾ ਸਭ ਕੁਛ ਹੋ ਰਿਹਾ, ਮੇਰਾ ਕਿਉਂ ਨਹੀਂ ਹੋ ਰਿਹਾ। ਇੱਕ ਤਾਂ 20-21 ਸਾਲ ਵਾਲੀ ਉਮਰ ਜਿਹੜੀ ਹੁੰਦੀ ਨਾ, ਇਹ ਇਹੋ ਜਿਹੀ ਉਮਰ ਹੁੰਦੀ ਆ, ਬੰਦਾ ਆਪਣੇ ਕਰੀਅਰ ਨੂੰ ਲੈ ਕੇ ਵੀ ਕਈ ਜਾਣੇ ਤਾਂ ਇੰਨੇ ਟੈਂਸ ਹੁੰਦੇ ਆ ਨਾ, ਉਹ ਬਸ ਪੀਅਰ ਪ੍ਰੈਸ਼ਰ ਦੇ ਚੱਕਰ ਦੇ ਵਿੱਚ ਇਹ ਸਾਰਾ ਦਿਨ ਸੋਚਦੇ ਹੁੰਦੇ ਕਿ ਯਾਰ ਅਗਲੇ ਬੰਦੇ ਨੇ ਤਾਂ ਆਹ ਚੀਜ਼ ਸੌਰਟ ਆਊਟ ਕਰ ਲਈ, ਬਟ why not ਮੀ, ਮੇਰੀ ਕਾਹਤੋਂ ਨਹੀਂ ਸੌਰਟ ਆਊਟ ਹੋ ਰਹੀ। ਮੈਂ ਇਹ ਚੀਜ਼ ਕਹਿੰਦਾ ਕਿ ਯਾਰ ਸਭ ਨੇ ਨਾ ਆਪਣੀ ਜਿਹੜੀ ਹੱਥਾਂ ਦੀਆਂ ਲਕੀਰਾਂ ਸਭ ਦੀਆਂ ਅਲੱਗ ਆ, ਆਪਾਂ ਸਭ ਕੁਛ ਨਾ ਕੁਛ ਇੱਥੇ ਲੁਕਾ ਕੇ ਆਏ ਆ, ਪਰ ਸਭ ਦੀ ਜਰਨੀ ਅਲੱਗ ਆ, ਸਭ ਦੀ ਅਚੀਵਮੈਂਟਸ ਅਲੱਗ ਆ, ਠੀਕ ਆ। ਕੋਈ ਨਹੀਂ ਪਤਾ ਕੋਈ 35 ਸਾਲ ਦੀ ਉਮਰ ਸਕਸੈਸਫੁਲ ਹੋ ਜਾਏ, ਕੋਈ 25 ਸਾਲ ਦੀ ਅਤੇ ਕੋਈ 20 ਸਾਲ ਦੀ, ਠੀਕ ਆ। ਤਾਂ ਇਹ ਵੀ ਨਹੀਂ ਪਤਾ ਸੇਮ ਕਿ ਕੋਈ 40 ਸਾਲ ਦੀ ਉਮਰ 'ਚ ਮਰ ਜਾਵੇ, ਕੋਈ 35 ਸਾਲ ਦੀ, ਕੋਈ 30 ਸਾਲ ਦੀ। ਸੋ ਮੈਂ ਇਹ ਕਹਿੰਦਾ ਹੁੰਦਾ ਕਿਸੇ ਨੂੰ ਦੇਖ ਕੇ ਟੈਨਸ਼ਨ ਨਹੀਂ ਲੈਣੀ ਕਿ ਮੇਰੀ ਉਹ ਚੀਜ਼ ਨਹੀਂ ਕੰਮ ਕਰ ਰਹੀ, ਹੋਊਗਾ ਤੁਹਾਡਾ ਵੀ ਸਭ ਕੁਛ, ਜਸਟ ਪਰਮਾਤਮਾ 'ਤੇ ਫੇਥ ਰੱਖੋ, ਠੀਕ ਆ। ਐਂਡ ਇਹ ਜਰਨੀ ਈਜ਼ੀ ਨਹੀਂ ਹੁੰਦੀ, ਗਿਵ ਅਪ ਨਹੀਂ ਕਦੇ ਵੀ ਕਰਨਾ। ਜਿਹੜਾ ਬੰਦਾ ਇਸ ਚੀਜ਼ ਨੂੰ ਦੇ ਵਿੱਚ ਜਾਂਦਾ ਨਾ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਬੰਦੇ ਨੂੰ ਐਂ ਹੁੰਦਾ ਕਿ ਯਾਰ ਗਿਵ ਅਪ ਕਰਦਾ ਲਾਈਫ 'ਤੇ, ਠੀਕ ਆ। ਕਦੀ ਵੀ ਗਿਵ ਅਪ ਕਰਨ ਬਾਰੇ ਨਹੀਂ ਸੋਚਣਾ, ਆਪਣੇ ਮਾਂ ਬਾਪ ਬਾਰੇ ਸੋਚਿਆ ਕਰੋ ਵੀ ਯਾਰ ਤੁਹਾਡੇ ਤੋਂ ਬਿਨਾਂ ਉਹਨਾਂ ਦਾ ਕੌਣ ਆ ਇਸ ਦੁਨੀਆ 'ਤੇ, ਉਹ ਕਿਵੇਂ ਰਹਿਣਗੇ ਤੁਹਾਡੇ ਤੋਂ ਬਿਨਾਂ, ਠੀਕ ਆ। ਇੱਕ ਵਾਰੀ ਉਹਨਾਂ ਦਾ ਸੋਚ ਲਿਆ ਕਰੋ। ਬਾਕੀ ਇਹ ਵੀ ਇੱਕ ਲਾਈਫ ਦਾ ਪਾਰਟ ਆ, ਠੀਕ ਆ। ਅੱਜ ਦੀ ਡੇਟ 'ਚ ਇੰਨਾ ਜ਼ਿਆਦਾ ਕਿਉਂ ਹੋਇਆ? ਕਿਉਂਕਿ ਆਪਾਂ ਖਾਸ ਕਰਕੇ ਇੱਥੇ ਆਉਂਦੇ ਹਾਂ, ਆਪਣੇ ਤੋਂ ਕੋਈ ਗੱਲ ਕਰਨ ਲਈ ਨਹੀਂ ਹੁੰਦਾ ਹੈਗਾ। ਸੋ ਪਰੇਸ਼ਾਨ ਹੋ ਹੋ ਕੇ ਬੰਦਾ ਚੱਲ ਜਾਂਦਾ ਉਸ ਫੇਜ਼ ਦੇ ਵਿੱਚ, I understand. ਉਹਦਾ ਇਹੀ ਹੱਲ ਆ, ਉੱਠਿਆ ਕਰੋ ਟਾਈਮ ਦੇ ਨਾਲ। ਜੇਕਰ ਤੁਹਾਡੇ ਕੋਲ ਕੰਮ ਹੈ ਨਹੀਂ, ਕੰਮ ਲੱਭੋ, ਨਾਲ ਨਾਲ ਗੁਰੂ ਘਰੇ ਜਾਇਆ ਕਰੋ, ਠੀਕ ਆ। ਵਧੀਆ ਯਾਰ ਦੋਸਤ ਇੱਥੇ ਬਣਾਓ ਹੈਗਾ ਜਿਹੜੇ ਤੁਹਾਡੇ ਗੱਲ ਸੁਣਨ। ਜ਼ਿਆਦਾ ਯਾਰ ਦੋਸਤ ਨਹੀਂ ਚਾਹੀਦੇ ਹੁੰਦੇ ਲਾਈਫ ਦੇ ਵਿੱਚ, ਦੋ ਯਾਰ ਦੋਸਤ ਵੀ ਤੁਹਾਡੇ ਕੋਲ ਹੈਗੇ ਆ ਨਾ, ਦੋ ਦੋਸਤ ਵੀ ਹੈਗੇ ਜਿਹੜੇ ਐਟਲੀਸਟ ਤੁਹਾਡੀਆਂ ਗੱਲਾਂ ਸੁਣਦੇ ਆ, ਤੁਹਾਨੂੰ ਸਮਝਦੇ ਆ, that's more than enough, ਠੀਕ ਆ। ਮਾਂ ਪਿਓ ਨਾਲ ਆਪਣੇ ਨਾਲ ਗੱਲ ਕਰਿਆ ਕਰੋ ਟਾਈਮ ਸਿਰ, ਠੀਕ ਆ। ਅਤੇ ਚੰਗੀਆਂ ਆਦਤਾਂ ਪਾਓ, ਚੰਗਾ ਖਾਓ, ਚੰਗਾ ਸੁਣੋ। ਪਤਾ ਕੀ ਇੱਕ ਹੋਰ ਗੱਲ ਕਿ ਆਪਾਂ ਕੀ ਸੁਣਦੇ ਆ, ਮਿਊਜ਼ਿਕ ਕਿੱਦਾਂ ਦਾ ਸੁਣਦੇ ਆ, ਬਹੁਤ ਇੰਪੈਕਟ ਕਰਦਾ। ਇੱਕ ਗਾਣਾ ਦਿਲਜੀਤ ਦੀ ਮੂਵੀ ਦਾ, ਜਿਹੜੀ ਆਪਣੀ ਚਮਕੀਲਾ ਮੂਵੀ ਆਈ ਸੀਗੀ, ਮੈਨੂੰ ਵਿਦਾ ਕਰੋ, ਹੈ ਨਾ, ਤੁਸੀਂ ਜਿਨ੍ਹਾਂ ਨੇ ਸੁਣਿਆ ਹੋਣਾ। ਹੁਣ ਉਹ ਗਾਣਾ ਇੱਦਾਂ ਦਾ ਬਹੁਤ ਸੋਹਣਾ ਗਾਣਾ ਉਹ, ਪਰ ਜੇ ਤੁਸੀਂ ਉਹਨੂੰ 5-7 ਵਾਰੀ ਲਗਾਤਾਰ ਸੁਣ ਲਓਗੇ ਨਾ, ਤੁਸੀਂ ਡਿਪਰੈਸ ਫੀਲ ਕਰਨ ਲੱਗ ਜਾਣਾ ਕਿ ਉਹ ਗਾਣਾ ਲਿਖਿਆ ਹੀ ਇੱਦਾਂ ਆ, ਠੀਕ ਆ। ਅਤੇ ਇਹ ਗੱਲ ਆ ਵੀ ਜੇ ਉਹੀ ਤੁਸੀਂ ਇੱਕ ਵਧੀਆ ਮਿਊਜ਼ਿਕ ਸੁਣੋਗੇ ਤਾਂ ਤੁਹਾਨੂੰ ਉੱਦਾਂ ਦੀ ਐਨਰਜੀ ਆਊਗੀ। ਸੋ ਮਿਊਜ਼ਿਕ ਬਹੁਤ ਇੰਪੈਕਟ ਕਰਦਾ, ਕੀ ਤੁਸੀਂ ਦੇਖ ਰਹੇ ਹੋ, ਕੀ ਤੁਸੀਂ ਸੁਣ ਰਹੇ ਹੋ, ਤੁਹਾਨੂੰ ਬਹੁਤ ਇੰਪੈਕਟ ਕਰਦਾ ਤੁਹਾਡੇ ਓਵਰਆਲ ਮੂਡ ਨੂੰ। ਸੋ ਮੇਕ ਸ਼ੋਰ ਤੁਸੀਂ ਵਧੀਆ ਚੀਜ਼ਾਂ ਹੀ ਸੁਣੋ, ਠੀਕ ਆ। ਸੋ I hope ਤੁਹਾਨੂੰ ਸਮਝ ਲੱਗਿਆ ਹੋਊ। ਜੇਕਰ ਤੁਸੀਂ ਇੱਦਾਂ ਦੀ ਕਿਸੇ ਵੀ ਪ੍ਰੋਬਲਮ ਨੂੰ, ਮਤਲਬ ਡਿਪਰੈਸ਼ਨ ਵਰਗੀ ਪ੍ਰੋਬਲਮ ਨੂੰ ਜੂਝ ਰਹੇ ਹੋ, ਠੀਕ ਆ, ਤਾਂ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਮੈਨੂੰ ਮੈਸੇਜ ਨਹੀਂ ਕਰਨਾ, ਕੋਈ ਐਕਸਪਰਟ ਦੇਖੋ ਆਪਣੇ ਆਸੇ ਪਾਸੇ ਜਿਹੜਾ ਤੁਹਾਡੀ ਹੈਲਪ ਕਰ ਸਕੇ ਇਸ ਫੇਸ 'ਚੋਂ ਬਾਹਰ ਆਉਣ ਲਈ। ਬਾਕੀ ਯਾਰ ਇੱਕੋ ਹੀ ਲਾਈਫ ਆ, ਠੀਕ ਆ, ਕੋਸ਼ਿਸ਼ ਕਰੋ ਜਿੰਨਾ ਤੁਸੀਂ ਖੁੱਲ੍ਹ ਕੇ ਅਤੇ ਇਸ ਨੂੰ ਜੀ ਸਕਦੇ ਹੋ। ਬਾਕੀ I hope ਕਿ ਤੁਹਾਨੂੰ ਮੇਰੀ ਗੱਲ ਸਮਝ ਲੱਗੀ ਹੋਊਗੀ ਮੈਂ ਕੀ ਸਮਝਾਉਣਾ ਚਾਹ ਰਿਹਾ। ਅਤੇ ਕਦੇ ਵੀ ਗਿਵ ਅਪ ਕਰਨ ਬਾਰੇ ਨਹੀਂ ਸੋਚਣਾ, ਆਪਣੇ ਮਾਂ ਪਿਓ ਬਾਰੇ ਸੋਚ ਲਿਆ ਕਰੋ, ਠੀਕ ਆ। ਬਾਕੀ ਜਲਦੀ ਮਿਲਦੇ ਹਾਂ ਅਗਲੀ ਵੀਡੀਓ 'ਚ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਅਤੇ ਅੱਗੇ ਇਹੋ ਜਿਹੇ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣਗੀਆਂ।